ਪੰਜਾਬ ਦੇ ਵਿੱਚ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਗਵਰਨਰ ਰਾਜ ਆ ਜਿਹੜਾ ਲਾਗੂ ਹੋ ਸਕਦਾ ਹੈਗਾ। ਇਹ ਵੀ ਤੁਹਾਨੂੰ ਇੱਕ ਬਿਆਨ ਸੁਣਾਵਾਂਗੇ। ਉਹਦੇ ਤਹਿਤ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਹਾਲਾਤ ਨੇ ਜੋ ਅੱਜ ਬਿਹਤਰ ਬਣਦੇ ਜਾ ਰਹੇ ਆ। ਨਿੱਤ ਗੋਲੀ ਦੀਆਂ ਆਵਾਜ਼ਾਂ ਨੇ, ਕੋਈ ਗੋਲੀ ਮਾਰ ਕੇ ਘਰ ਦੇ ਵਿੱਚ ਵੜ ਕੇ ਗੋਲੀਆਂ ਮਾਰ ਦਿੰਦਾ, ਕੋਈ ਕੰਨਾਂ ਵਾਲੀਆਂ ਪੱਟ ਕੇ ਲੈ ਜਾਂਦਾ ਤੇ ਉਸ ਤੋਂ ਬਾਅਦ ਕਈ ਪ੍ਰੋਫੈਸਰਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ, ਨੌਜਵਾਨਾਂ ਨੂੰ ਸਰੇਆਮ ਲੁੱਟਿਆ ਜਾਂਦਾ। ਜਾਣੀ ਕਿ ਇੱਕ ਪੰਜਾਬ ਜਿਹੜਾ ਆਪਾਂ ਯੂਪੀ ਬਿਹਾਰ ਕਹਿੰਦੇ ਹੁੰਦੇ ਸੀ, ਕਦੇ ਸੁਣਦੇ ਹੁੰਦੇ ਸੀ ਕਿ ਪੰਜ ਰੁਪਈਆ ਵਾਸਤੇ ਜਿਹੜਾ ਬੰਦਾ ਮਾਰ ਦਿੰਦੇ ਆ, ਉਹ ਹਾਲਾਤ ਅੱਜ ਪੰਜਾਬ ਦੇ ਹੋ ਰਹੇ ਆ। ਇਸ ਨੂੰ ਲੈ ਕੇ ਜਿਹੜਾ ਕਾਂਗਰਸ ਦੇ ਆਗੂ ਨੇ ਵੀ ਸਵਾਲ ਚੁੱਕੇ ਆ ਤੇ ਸੁਖਬੀਰ ਸਿੰਘ ਬਾਦਲ ਨੇ ਵੀ ਸਵਾਲ ਚੁੱਕੇ ਆ, ਉਹ ਵੀ ਤੁਹਾਨੂੰ ਸੁਣਾਉਣੇ ਆ। ਤੇ ਪਹਿਲਾਂ ਤੁਹਾਨੂੰ ਪ੍ਰਗਟ ਸਿੰਘ ਦੀ ਬਿਆਨ ਸੁਣਾ ਦਿੰਦੇ ਆ ਕਿ ਪੰਜਾਬ ਦੇ ਵਿੱਚ ਕਨੂੰਨ ਵਿਵਸਥਾ ਨੂੰ ਲੈ ਕੇ ਜਿਹੜਾ ਅੱਜ ਹਾਲਾਤ ਹੋ ਰਹੇ ਆ ਤੇ ਨਾਲ ਹੀ ਇਹ ਦੱਸਿਆ ਜਾ ਰਿਹਾ ਕਿ ਗਵਰਨਰ ਰਾਜ ਆ ਜਿਹੜਾ ਉਹ ਕਿਸੇ ਵੇਲੇ ਵੀ ਜਿਹੜਾ ਲਾਗੂ ਹੋ ਸਕਦਾ ਗਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਦੇ ਆਪਾਂ ਦੇਖਦੇ ਹਾਂ ਕਿ ਨਿੱਤ ਦੀਆਂ ਘਟਨਾਵਾਂ, ਨਿੱਤ ਦੇ ਹਾਲਾਤ ਪੰਜਾਬ ਦੇ, ਪਹਿਲਾਂ ਤੁਹਾਨੂੰ ਬਿਆਨ ਸੁਣਾ ਦਈਏ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਗਵਰਨਿੰਗ ਰੂਲ ਵਾਲੇ ਪਾਸੇ ਨੂੰ ਲੈ ਤੁਰੇ, ਕਿਉਂਕਿ ਕੰਟਰੋਲ ਨਹੀਂ ਹੋ ਰਿਹਾ। ਸੋ ਮੇਰਾ ਖਿਆਲ ਹੈ, ਮੈਨੂੰ ਖਦਸ਼ਾ ਇਸ ਗੱਲ ਦਾ ਹੈਗਾ ਕਿ ਭਗਵੰਤ ਮਾਨ ਸਰਕਾਰ ਬਿਲਕੁਲ ਸੁੱਤੀ ਹੋਈ ਹੈ, ਕਹਿੰਦੇ ਲਾਅ ਐਂਡ ਆਰਡਰ the problem ਹੀ ਕਿਤੇ ਨਹੀਂ ਹੈ। ਸੋ ਇਸ ਕਰਕੇ ਇਹ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਮੈਨੂੰ ਲੱਗਦਾ ਇਹਦੇ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਔਰ ਮੈਨੂੰ ਲੱਗਦਾ ਜਿਹੜਾ ਪੁਲਿਸ ਦਾ ਮੋਰਾਲ ਹੈ, ਉਹ ਬਿਲਕੁਲ ਲੋਐਸਟ ਸਟੈਪ ਤੇ ਹੈਗਾ, ਕਿਉਂਕਿ ਇਹਨਾਂ ਨੇ, ਅਸਲੀ ਗੱਲ ਹੈ, ਪੁਲਿਸ ਨੂੰ ਪਾਵਰਸ ਇੰਨੀਆਂ ਦੇਤੀਆਂ ਕਿ ਪੁਲਿਸ ਸਟੇਟ ਬਣਾ ਕੇ ਰੱਖਤੀ। ਔਰ ਉਹਦੇ ਨਾਲ ਹੋਇਆ ਕੀ ਕਿ ਉਹ ਜਦੋਂ ਦੋ ਗਲਤ ਕੰਮ ਇਹ ਕਰਾਉਂਦੇ ਹੈਗੇ ਆ ਔਰ ਸ਼ਰੇਆਮ ਕਰਵਾਉਂਦੇ ਹੈਗੇ ਆ, ਤੇ ਪੁਲਿਸ ਵਾਲੇ ਅੱਠ ਦਸ ਨਾਲ ਕਰਦੇ ਆ, ਔਰ ਉਹਦੇ ਨਾਲ ਨਾਲ ਹੋਇਆ ਕਿ ਹੌਲੀ ਹੌਲੀ ਜਿਹੜਾ ਜਿਹੜਾ ਲਾਅ ਐਂਡ ਆਰਡਰ ਹੈ, ਬਿਲਕੁਲ ਡਿਟੀਰੀਓਰੇਟ ਹੋ ਗਿਆ।
ਜਿਹੜਾ ਬਿਆਨ ਤੁਸੀਂ ਸੁਣਿਆ ਸੀ, ਇਹ ਆ ਪ੍ਰਗਟ ਸਿੰਘ ਕਾਂਗਰਸ ਦੇ ਜਿਹੜਾ ਆਗੂ ਨੇ, ਉਹਨਾਂ ਨੇ ਇੱਕ ਬਿਆਨ ਜਿਹੜਾ ਸੰਕੇਤ ਖੜੇ ਕਰ ਦਿੱਤੇ ਆ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਹੋ ਸਕਦਾ ਗਾ। ਜਿਹੜੇ ਸੰਕੇਤ ਆ ਜਿਹੜੇ ਭਗਵੰਤ ਮਾਨ ਦੀ ਜਿਹੜੀ ਪੁਲਿਸ ਆ, ਜਿਹੜੇ ਕਿ ਉਹ ਸਿੱਧੇ ਸੰਕੇਤ ਖੜੇ ਕਰਦੀ ਆ, ਜਾਣੀ ਕਿ ਪਾਵਰਾਂ ਇੰਨੀ ਦੇ ਦਿੱਤੀਆਂ ਪੰਜਾਬ ਪੁਲਿਸ ਨੂੰ ਕਿ ਜਿਹੜਾ ਨਿੱਤ ਆਪਾਂ ਦੇਖਦੇ ਆ ਕਿ ਜਿੱਥੇ ਫੇਕ ਐਨਕਾਊਂਟਰ ਕੀਤੇ ਜਾਂਦੇ ਆ, ਉੱਥੇ ਗਲਤ ਕੰਮ ਜਿਹੜੇ ਕਿ ਪੁਲਿਸ ਤੋਂ ਕਰਾਏ ਜਾਂਦੇ ਆ, ਪੁਲਿਸ ਦੀ ਮਜਬੂਰੀ ਬਣ ਜਾਂਦੀ ਆ ਤੇ ਬਾਅਦ ਵਿੱਚ ਫਿਰ ਪੁਲਿਸ ਵਾਲਿਆਂ ਨੂੰ ਭੁਗਤਣੇ ਪੈਂਦੇ ਆ। ਜਿਹੜਾ ਇਹਨੂੰ ਤਹਿਤ ਜਿਹੜਾ ਹੁਣ ਸਿੱਧਾ ਇਸ਼ਾਰਾ ਜਿਹੜਾ ਪ੍ਰਗਟ ਸਿੰਘ ਨੇ ਕਰ ਦਿੱਤਾ ਕਿ ਜਿਹੜਾ ਰਾਸ਼ਟਰਪਤੀ ਰਾਜ ਆ ਜਿਹੜਾ ਪੰਜਾਬ ਦੇ ਵਿੱਚ ਲਾਗੂ ਹੋਣ ਦੀਆਂ ਜਿਹੜੀਆਂ ਤਿਆਰੀਆਂ ਹੋ ਸਕਦੀਆਂ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਗਵਰਨਰ ਦਾ ਰਾਜ ਆ ਜਿਹੜਾ ਲਾਗੂ ਹੋ ਸਕਦਾ ਗਾ। ਇਹਦੇ ਤਹਿਤ ਜਿਹੜਾ ਰਾਜਾ ਵੜਿੰਗ ਨੇ ਵੀ ਇੱਕ ਸਵਾਲ ਉਠਾਇਆ ਮੋਗੇ ਦੇ ਵਿੱਚ, ਇਹਨਾਂ ਦੇ ਪਾਰਟੀ ਵਰਕਰ ਦੇ ਉੱਪਰ ਜਿਹੜਾ ਇੱਕ ਨਰਿੰਦਰ ਸਿੰਘ ਆ, ਉਹਦੇ ਘਰ ਦੇ ਵਿੱਚ ਵੜ ਕੇ ਕੁਝ ਲੋਕਾਂ ਨੇ ਜਿਹੜੀਆਂ ਗੋਲੀਆਂ ਮਾਰੀਆਂ ਸੀ, ਪਰ ਉਹ ਜ਼ਖਮੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਉਹ ਜ਼ਿੰਦਗੀ ਦੇ ਮੌਤ ਦੇ ਨਾਲ ਜੂਝ ਰਿਹਾ। ਤੇ ਰਾਜੇ ਵੜਿੰਗ ਨੇ ਵੀ ਜਿਹੜਾ ਕਈ ਸਵਾਲ ਖੜੇ ਕੀਤੇ ਆ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੇ ਉੱਪਰ। ਇਹ ਸਵਾਲ ਖੜੇ ਕੀਤੇ ਆ ਕਿ ਨਿੱਤ ਦੀਆਂ ਘਟਨਾਵਾਂ ਕੀ ਦਰਸਾਉਂਦੀਆਂ ਨੇ ਕਿ ਲੋਕ ਹੁਣ ਘਰਾਂ ਦੇ ਵਿੱਚ ਮਹਿਫੂਜ਼ ਨਹੀਂ, ਹੁਣ ਲੋਕਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਮਾਰਿਆ ਜਾ ਰਿਹਾ ਗਾ। ਇਹ ਹਾਲਾਤ ਜਿਹੜਾ ਦਰਸਾਉਂਦੇ ਆ ਕਿ ਪੰਜਾਬ ਦੇ ਵਿੱਚ ਗੁੰਡਾ ਰਾਜ ਆ ਜਿਹੜਾ ਉਹ ਲਾਗੂ ਹੋ ਚੁੱਕਿਆ ਗਾ। ਇਹ ਬਿਆਨ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਜਿਹੜਾ ਪੋਸਟ ਪਾ ਕੇ ਜਿਹੜਾ ਬਿਆਨ ਸਾਂਝਾ ਕੀਤਾ ਗਾ। ਨਾਲ ਹੀ ਗੱਲ ਕਰ ਲਈ ਜੇਕਰ ਸੁਖਬੀਰ ਸਿੰਘ ਬਾਦਲ ਨੇ ਵੀ ਰੱਜ ਕੇ ਭੜਾਸ ਕੱਢੀ ਆ। ਉਹਨਾਂ ਨੇ ਵੀ ਕਿਹਾ ਗਾ ਕਿ ਰਾਮਪੁਰ ਦੇ ਵਿੱਚ ਪ੍ਰੋਫੈਸਰ ਦੇ ਜਿਹੜਾ ਸਰੇਆਮ ਜਿਹੜਾ ਉਹਨੂੰ ਉਤਰਿਆ ਜਾਂਦਾ, ਗੋਲੀਆਂ ਮਾਰੀਆਂ ਜਾਂਦੀਆਂ ਨੇ। ਦੂਸਰੇ ਪਾਸੇ ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਜਿਹੜਾ ਇਸ ਦੇ ਉੱਪਰ ਜਿਹੜਾ ਪੰਜਾਬ ਦੀ ਲਾਅ ਆਰਡਰ ਸਥਿਤੀ ਨੂੰ ਲੈ ਕੇ ਜਿਹੜਾ ਇੱਕ ਵੱਡਾ ਸਵਾਲ ਚੁੱਕ ਦਿੱਤੇ ਆ। ਉਹਨਾਂ ਨੇ ਕਿਹਾ ਕਿ ਜਿਹੜਾ ਪੁਲਿਸ ਆ ਉਹ ਪੰਜਾਬ ਸਟੇਟ ਬਣ ਚੁੱਕੀ ਹੈ, ਜਾਣੀ ਕਿ ਭਗਵੰਤ ਮਾਨ ਦੇ ਜਿਹੜਾ ਹੱਥ ਦੇ ਵਿੱਚ ਕੁਝ ਨਹੀਂ। ਉਹਨਾਂ ਨੇ ਕਿਹਾ ਕਿ ਸਾਰਾ ਕੁਝ ਜਿਹੜਾ ਦਿੱਲੀ ਤੋਂ ਆ ਰਿਹਾ, ਦਿੱਲੀ ਦੇ ਆ ਕੇ ਜੋ ਕੁਝ ਕਹਿੰਦੇ ਆ ਉਹੀ ਗੱਲ ਜਿਹੜਾ ਭਗਵੰਤ ਮਾਨ ਕਰਦਾ। ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜਿਹੜੀ ਪੁਲਿਸ ਆ ਉਹ ਵੀ ਜਿਹੜਾ ਕੰਟਰੋਲ ਆ ਜਿਹੜਾ ਅਰਵਿੰਦ ਕੇਜਰੀਵਾਲ ਦੇ ਹੱਥ ਦੇ ਵਿੱਚ ਆ। ਜਿਸ ਤਰ੍ਹਾਂ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਕਹਿੰਦੇ ਆ, ਪੰਜਾਬ ਪੁਲਿਸ ਉਸ ਤਰ੍ਹਾਂ ਹੀ ਕਰਦੀ ਆ। ਤੇ ਨਾਲ ਇੱਥੇ ਦੱਸਿਆ ਇਹ ਵੀ ਕਿਹਾ ਗਿਆ ਸੁਖਬੀਰ ਸਿੰਘ ਬਾਦਲ ਵੱਲੋਂ ਕਿ ਭਗਵੰਤ ਮਾਨ ਤਾਂ ਇੱਕ ਮੋਹਰਾ ਬਣਾ ਛੱਡਿਆ, ਇਹ ਤਾਂ ਇੱਕ ਮੋਹਰ ਆ, ਇਹ ਤਾਂ ਮੋਹਰ ਲਾਉਣ ਵਾਸਤੇ ਰੱਖਿਆ ਗਾ। ਤੇ ਜਾਣੀ ਕਿ ਕਾਸੇ ਤੰਜ ਕਸੇ ਆ ਭਗਵੰਤ ਮਾਨ ਦੀ ਸਰਕਾਰ ਨੂੰ ਲੈ ਕੇ ਜਿਹੜਾ ਕਿ ਜਿਹੜਾ ਇਹ ਸਾਰਾ ਕੰਟਰੋਲ ਆ ਉਹ ਦਿੱਲੀ ਦੇ ਹੱਥ ਦੇ ਵਿੱਚ ਆ ਪੰਜਾਬ ਦਾ। ਇਸ ਕਰਕੇ ਜਿਹੜਾ ਪੰਜਾਬ ਦੀ ਬਾਗਡੋਰ ਆ ਜਿਹੜਾ ਉਹ ਸੰਭਾਲ ਨਹੀਂ ਹੋ ਸਕਿਆ। ਪੰਜਾਬ ਦੇ ਅੱਜ ਹਾਲਾਤਾਂ ਨੂੰ ਦਰਸਾਉਂਦੇ ਹੋਏ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਪੰਜਾਬ ਸਰਕਾਰ ਤੇ ਵੱਡੇ ਸਵਾਲ ਚੁੱਕੇ ਨੇ, ਉੱਥੇ ਹੀ ਪੁਲਿਸ ਪ੍ਰਸ਼ਾਸਨ ਤੇ ਸਵਾਲ ਚੁੱਕੇ ਨੇ ਕਿ ਨਿੱਤ ਦੇ ਐਨਕਾਊਂਟਰ ਜਿਹੜੇ ਹੋ ਰਹੇ ਆ, ਧੜਾ ਧੜ ਜਿਹੜੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ, ਚਾਹੇ ਵਪਾਰੀ ਵਰਗ ਹੋਵੇ, ਚਾਹੇ ਜਿਹੜਾ ਕੋਈ ਕਲਾਕਾਰ ਭਾਈ ਹੋਵੇ, ਉਹਨਾਂ ਨੇ ਕਿਹਾ ਜਾਂ ਕੋਈ ਹੋਰ ਹੋਵੇ। ਤੇ ਉਹਨਾਂ ਨੇ ਵੱਡੇ ਸਵਾਲ ਚੁੱਕਿਆ ਕਿ ਪੰਜਾਬ ਦੇ ਹਾਲਾਤ ਨੇ ਜਿਹੜੇ ਦਿਨੋਂ ਦਿਨ ਬਿਹਤਰ ਬਣਦੇ ਜਾ ਰਹੇ ਆ। ਪੰਜਾਬ ਦੇ ਵਿੱਚ ਸਿੱਧੇ ਤੌਰ ਤੇ ਕਿਹਾ ਉਹਨਾਂ ਨੇ ਕਿ ਗੁੰਡਾ ਰਾਜ ਆ, ਇਹ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਗਾ ਤੇ ਰਾਜਾ ਵੜਿੰਗ ਦਾ ਕਹਿਣਾ ਗਾ ਕਿ ਪੰਜਾਬ ਕੰਟਰੋਲ ਤੋਂ ਬਾਹਰ ਹੋ ਚੁੱਕਿਆ ਗਾ। ਲੱਗਦਾ ਕਿ ਰਾਸ਼ਟਰਪਤੀ ਰਾਜ ਦੇ ਵੱਲ ਜਿਹੜਾ ਇਹ ਪੈਰ ਆ, ਜਿਹੜੇ ਕਦਮ ਆ ਜਾਂਦੇ ਆ, ਤੇ ਹੋ ਸਕਦਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਜਿਹੜਾ ਰਾਸ਼ਟਰਪਤੀ ਜਿਹੜਾ ਰਾਜ ਆ ਉਹ ਲਾਗੂ ਹੋ ਸਕਦਾ ਗਾ। ਜਿਸ ਤਰ੍ਹਾਂ ਦੇ ਅੱਜ ਹਾਲਾਤ ਨੇ ਪੰਜਾਬ ਦੇ ਹੋ ਹੋ ਰਹੇ ਨੇ, ਦਿਨ ਦਿਹਾੜੇ ਜਿਹੜੇ ਕੋਈ ਇੱਥੇ ਕੰਮਕਾਰ ਜਿਹੜਾ ਕਰਨ ਆਉਂਦੇ ਆ ਬਾਹਰੋਂ ਲੋਕ, ਉਹਨਾਂ ਤੋਂ ਰੁਪਈਏ ਖੋਹੇ ਜਾਂਦੇ ਆ, ਘਰਾਂ ਦੇ ਵਿੱਚੋਂ ਕੋਈ ਚੱਕ ਕੇ ਲਿਜਾਇਆ ਜਾਂਦਾ, ਸਰੇਆਮ ਗੋਲੀਆਂ ਦੀਆਂ ਆਵਾਜ਼ਾਂ ਜਿਹੜੀਆਂ ਆ ਰਹੀਆਂ ਨੇ, ਸਰੇਆਮ ਜਿਹੜਾ ਗੁੰਡਾਗਰਦੀ ਦੇ ਇੱਕ ਹਨੇਰਗਰਦੀ ਮੱਚੀ ਹੋਈ ਆ ਪੰਜਾਬ ਦੇ ਵਿੱਚ। ਇਹਨਾਂ ਆਗੂਆਂ ਨੇ ਜਿਹੜਾ ਵੱਡੇ ਸਵਾਲ ਨੇ ਜਿਹੜਾ ਪੰਜਾਬ ਸਰਕਾਰ ਤੇ ਚੁੱਕੇ ਆ।
ਹੁਣ ਦੇਖਦੇ ਆ ਕਿ ਭਗਵੰਤ ਮਾਨ ਤੇ ਮ- ਪੰਜਾਬ ਪੁਲਿਸ ਇਹਦੇ ਤੇ ਕੀ ਜਿਹੜਾ ਸਟੈਂਡ ਲੈਂਦੀ ਆ, ਜਾਂ ਫਿਰ ਆਪਣੀ ਕਿਰਕਰੀ ਕਰਾਉਂਦੀ ਆ, ਜਾਂ ਫਿਰ ਇਹਨਾਂ ਸਵਾਲਾਂ ਤੋਂ ਜਿਹੜਾ ਬਚਦਾ ਹੋਇਆ ਜਿਹੜਾ ਕਿ ਪੰਜਾਬ ਦਾ ਲਾਅ ਐਂਡ ਆਰਡਰ ਆ ਉਹਨੂੰ ਜਿਹੜਾ ਸਾਂਭਣ ਦੀ ਕੋਸ਼ਿਸ਼ ਕਰਨਗੇ। ਆਪਾਂ ਵੇਖਦੇ ਹਾਂ ਕਿ ਨਿੱਤ ਦੀਆਂ ਘਟਨਾਵਾਂ ਨੇ ਜਿਹੜਾ ਪੰਜਾਬ ਦੇ ਵਿੱਚ ਦਹਿਸ਼ਤ ਮਚਾਈ ਹੈ। ਕਿਤੇ ਜਲੰਧਰ ਦੇ ਵਿੱਚ, ਕਦੇ ਪਠਾਨਕੋਟ ਦੇ ਵਿੱਚ ਜਿਹੜਾ ਨਿੱਤ ਘਟਨਾਵਾਂ ਇਹ ਆਉਂਦੀਆਂ ਨੇ, ਫੋਨ ਕਾਲਾਂ ਆਉਂਦੀਆਂ ਨੇ ਕਿ ਸਕੂਲਾਂ ਨੂੰ ਜਿਹੜਾ ਬੰਬ ਦੇ ਨਾਲ ਉਡਾ ਦਿੱਤਾ ਜਾਊਗਾ। ਇਹ ਜਿਹੜਾ ਨਿੱਤ ਦੀਆਂ ਈਮੇਲਾਂ ਜਿਹੜੀਆਂ ਉਹਨਾਂ ਸਕੂਲਾਂ ਦੇ ਵਿੱਚ ਆਉਂਦੀਆਂ ਨੇ, ਜਿਹੜਾ ਸਕੂਲ ਖਾਲੀ ਕਰਾਏ ਜਾਂਦੇ ਆ। ਲਗਾਤਾਰ ਜਿਹੜੀਆਂ ਘਟਨਾਵਾਂ ਨੇ ਪੰਜਾਬ ਦੇ ਵਿੱਚ ਹੀ ਕਿਉਂ ਵਾਪਰ ਰਹੀਆਂ ਨੇ, ਇਹ ਸੋਚਣ ਵਾਲੀ ਵੱਡੀ ਗੱਲ ਆ। ਇਸ ਵੀਡੀਓ ਤੋਂ ਆਪਣੇ ਕਮੈਂਟ ਕਰਕੇ ਜ਼ਰੂਰ ਰਾਏ ਦਿਓ।